ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਜਿਹੜੀ ਆ ਯੂਪੀ ਦੇ ਹਾਥਰਸ 'ਚ ਭਗਦੜ ਹੋਈ ਆ ਤੇ ਉਹ 'ਚ ਇੱਕ ਸੌ ਵੀਹ ਬੰਦੇ ਮਰ ਗਏ ਤੇ ਕਈ ਆ ਜਿਹੜੇ ਉਹ ਜ਼ਖਮੀ ਹੋ ਗਏ, ਤੇ ਇਹਦੇ ਤੇ ਆਪਾਂ ਵੀਡੀਓ ਬਣਾਉਣ ਲੱਗੇ ਆ ਵੀ ਅਸਲ 'ਚ ਇਹ ਘਟਨਾ ਹੋਈ ਕੀ ਤੇ ਬਈ ਇਹਦੇ ਲਈ ਕੌਣ ਜ਼ਿੰਮੇਵਾਰ ਆ। ਤੇ ਕੁਛ ਕੁ ਜਿਵੇਂ ਆਪਾਂ ਕਹਿ ਸਕਦੇ ਹਾਂ ਇਹ 'ਚ ਲੋਕਾਂ ਦਾ ਕਸੂਰ ਵੀ ਆ। ਜਿਵੇਂ ਆਪਣੇ ਆਪਣੇ ਦੇਸ਼ ਦੀ ਕਹਿ ਲਈਏ ਵੀ ਬਦਕਿਸਤ ਬਦਕਿਸਮਤੀ ਰਹੀ ਆ ਵੀ ਇੱਥੇ ਕੋਈ ਵੀ ਬੰਦਾ ਬਾਬਾ ਬਣ ਜਾਂਦਾ ਵਾ ਤੇ ਬਾਅਦ 'ਚੋਂ ਉਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦਾ ਵਾ ਧਰਮ ਦਾ ਫਾਇਦਾ ਉਠਾ ਕੇ। ਤੇ ਕਿਸੇ ਵੀ ਧਰਮ 'ਚ, ਇਕੱਲੇ ਇੱਕ ਧਰਮ 'ਚ ਨਹੀਂ ਵੀ ਹਰੇਕ ਧਰਮ 'ਚ ਹੀ ਐਂ ਕਈ ਬੰਦੇ ਆ, ਦੁਨਿਆਵੀ ਬੰਦੇ ਆ, ਕਹਿ ਦਿੰਦੇ ਆ ਵੀ ਅਸੀਂ ਰੱਬ ਦੇ ਨੇੜੇ ਆ ਤੇ ਉਹ ਬਾਬੇ ਬਣ ਕੇ ਬਹਿ ਜਾਂਦੇ ਆ ਤੇ ਬਾਅਦ 'ਚੋਂ ਆ ਫਿਰ ਧਰਮ ਦੇ ਨਾਂ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਆ। ਤੇ ਇਹ 'ਚ ਕ ਲੋਕ ਵੀ ਆ ਜਿਹੜੇ ਹੁਣ ਅੱਜ ਕੱਲ੍ਹ ਆ ਬਹੁਤ ਹੀ ਜ਼ਿਆਦਾ ਦੁਖੀ ਆ ਵੀ ਉਹ ਆਪਦੀ ਸਮੱਸਿਆ ਦਾ ਜਿਹੜਾ ਹੱਲ ਆ ਉਹ ਕੱਢਣ ਲਈ ਕੋਈ ਨਾ ਕੋਈ ਜਿਹੜਾ ਹੀਲਾ ਲੱਭਦੇ ਹੀ ਆ। ਜਦੋਂ ਉਹਨਾਂ ਨੂੰ ਹੋਰ ਕਿਤੇ ਹੀਲਾ ਨਹੀਂ ਲੱਭਦਾ ਤਾਂ ਫਿਰ ਉਹ ਆ ਬਾਬਿਆਂ ਕੋਲ ਜਾਂਦੇ ਆ ਤੇ ਬਾਬੇ ਵੀ ਹੁਣ ਲੋਕਾਂ ਦਾ ਫਾਇਦਾ ਉਠਾਉਂਦੇ ਆ। ਉਹਨਾਂ 'ਚੋਂ ਜੇ ਉਹਨਾਂ ਕੋਲੇ ਸੌ ਬੰਦੇ ਆਏ ਤਾਂ ਉਹ 'ਚੋਂ ਜੇ ਦਸ ਬੰਦਿਆਂ ਦਾ ਕੰਮ ਬਣ ਗਿਆ ਤਾਂ ਆਪ ਹੀ ਕਹਿ ਦਿੰਦੇ ਆ ਵੀ ਇਹ ਬਾਬਾ ਵਾ ਜਿਹੜਾ ਇਹ ਇਹ ਸ਼ਕਤੀਸ਼ਾਲੀ ਬਾਬਾ ਵਾ ਤੇ ਇਹ ਬਾਬਾ ਵਧੀਆ। ਤੇ ਉੱਥੋਂ ਦੀ ਉੱਥੋਂ ਦੀ ਜਿਵੇਂ ਪਹਿਲੋਂ ਸੌਆਂ ਦੇ ਗਿਣਤੀਆਂ 'ਚ ਬਾਬਿਆਂ ਦੇ ਭਗਤ ਹੁੰਦੇ ਆ, ਫਿਰ ਹਜ਼ਾਰਾਂ 'ਚ ਹੋ ਜਾਂਦੇ ਆ ਤੇ ਫਿਰ ਲੱਖਾਂ ਬਣ ਜਾਂਦੇ ਆ। ਤੇ ਆਈਂ ਆ ਜਿਹੜੀ ਇਹ ਘਟਨਾ ਹੋਈ ਆ ਯੂਪੀ ਦੇ ਵਿੱਚ ਹੱਥਰਸ ਹੱਥ ਹੱਥਰਸ ਦੇ ਵਿੱਚ, ਤੇ ਉਹ ਉਸ ਉਸ ਘਟਨਾ ਲਈ ਵੀ ਇਹੀ ਕਾਰਨ ਆ ਜਿਹੜੇ ਉਹ ਜ਼ਿੰਮੇਵਾਰ ਆ। ਤੇ ਇੱਥੇ ਆ ਜਿਵੇਂ ਇੱਕ ਭੋਲੇ ਬਾਬਾ ਸੀਗਾ ਤੇ ਉਹ ਸਤਸੰਗ ਜਿਵੇਂ ਕਰਦਾ ਸੀਗਾ ਤੇ ਆਈਂ ਆ ਉਹਦਾ ਸਤਸੰਗ ਆ ਜਿਹੜਾ ਯੂਪੀ ਦੇ ਸ਼ਹਿਰ ਹੱਥ ਹੱਥਰਸ 'ਚ ਸੀਗਾ ਉਹਦਾ ਸਤਸੰਗ, ਤੇ ਆਏ ਦੋ ਜੁਲਾਈ ਨੂੰ ਉਹਦਾ ਸਤਸੰਗ ਸੀਗਾ। ਤੇ ਉੱਥੇ ਜਦੋਂ ਉਹਦਾ ਬਾਬੇ ਦਾ ਸੇਵਾਦਾਰ ਆ, ਜਿਵੇਂ ਆਪਾਂ ਕੋਈ ਵੀ ਪ੍ਰੋਗਰਾਮ ਜੇ ਕਿਤੇ ਕਰਾਉਂਦੇ ਆ ਤਾਂ ਉਹ ਤੋਂ ਪਹਿਲਾਂ ਆਪਾਂ ਨੂੰ ਮਨਜ਼ੂਰੀ ਲੈਣੀ ਪੈਂਦੀ ਆ ਪ੍ਰਸ਼ਾ ਪ੍ਰਸ਼ਾਸਨ ਤੋਂ, ਜਿਵੇਂ ਕਹਿ ਸਕਦੇ ਆ ਪੁਲਿਸ ਵਾਲਿਆਂ ਤੋਂ। ਤਾਂ ਉਹ ਉੱਥੇ ਪੁਲਿਸ ਸਟੇਸ਼ਨ ਜਿਹੜਾ ਉੱਥੇ ਲੋਕਲ ਪੁਲਿਸ ਸਟੇਸ਼ਨ ਪੈਂਦਾ ਸੀਗਾ, ਉੱਥੇ ਉਹਦਾ ਸੇਵਾਦਾਰ ਪਹੁੰਚਿਆ ਬਈ ਐਂ ਕਰਕੇ ਅਸੀਂ ਆ ਜਿਹੜਾ ਇੱਥੇ ਪ੍ਰੋਗਰਾਮ ਕਰਾਉਣ ਲੱਗੇ ਆ ਬਈ ਸਾਨੂੰ ਮਨਜ਼ੂਰੀ ਚਾਹੀਦੀ ਆ। ਤੇ ਪੁਲਿਸ ਨੇ ਚੱਲ ਮਨਜ਼ੂਰੀ ਦੇਤੀ। ਉਹਨਾਂ ਨੇ ਪੁੱਛਿਆ ਵੀ ਕਿੰਨੇ ਕੁ ਬੰਦੇ ਆਉਣਗੇ ਇੱਥੇ ਤੁਹਾਡੇ, ਤਾਂ ਉਹ ਕਹਿੰਦਾ ਵੀ ਅੱਸੀ ਕੁ ਹਜ਼ਾਰ ਦੇ ਲਗਭਗ ਆ ਜਿਹੜੀ ਗਿਣਤੀ ਹੋ ਸਕਦੀ ਆ। ਤੇ ਉਹਨਾਂ ਨੇ ਮਨਜ਼ੂਰੀ ਦੇਤੀ ਤੇ ਪਰ ਉੱਦਣ ਆ ਜਿਵੇਂ ਅੱਸੀ ਹਜ਼ਾਰ ਦੀ ਥਾਂ ਤੇ ਢਾਈ ਲੱਖ ਬੰਦਾ ਆ ਗਿਆ। ਤੇ ਬਾਕੀ ਆ ਜਿਹੜਾ ਉਹ ਟੈਂਟ ਉਹਨਾਂ ਨੇ ਲਾਇਆ ਹੋਇਆ ਸੀਗਾ, ਦੇਖ ਲਓ ਇੰਨੀ ਗਰਮੀ ਪੈਂਦੀ ਆ, ਪੰਜਾਹ ਡਿਗਰੀ ਆ ਦੇ ਕਰੀਬ ਆ ਜਿਹੜਾ ਉਹ ਟੈਂਪਰੇਚਰ ਹੋਊਗਾ, ਤੇ ਇੰਨੀ ਗਰਮੀ ਦੇ ਵਿੱਚ ਢਾਈ ਲੱਖ ਬੰਦਾ ਆ ਗਿਆ ਉਹੀ ਟੈਂਟ ਥੱਲੇ। ਤੇ ਫਿਰ ਭੋਲੇ ਬਾਬਾ ਨੇ ਜਿਹੜਾ ਸਤਸੰਗ ਆਪਦਾ ਕੀਤਾ ਤੇ ਸਤਸੰਗ ਤੋਂ ਬਾਅਦ 'ਚ ਜਿਵੇਂ ਇਹਨੇ ਪਰੰਪਰਾ ਬਣਾਈ ਹੋਈ ਸੀਗੀ ਲੋਕਾਂ ਦੇ ਵਿੱਚ ਵੀ ਜਿੱਥੋਂ ਦੀ ਮੈਂ ਲੰਘੂੰਗਾ ਵੀ ਉੱਥੋਂ ਦੀ ਜਿਹੜੀ ਮਿੱਟੀ ਆ ਉਹ ਆਪਦੇ ਤੁਸੀਂ ਮੱਥੇ ਨੂੰ ਚੱਕ ਕੇ ਲਾ ਲਿਓ ਵੀ ਉਹਨਾਂ ਤੁਹਾਡੇ ਆ ਜਿਹੜੇ ਦੁੱਖ ਦੂਰ ਹੋ ਜਾਣਗੇ। ਆਈਂ ਜਦੋਂ ਇਹ ਸਤਸੰਗ ਕਰਕੇ ਜਦੋਂ ਗੱਡੀ 'ਚ ਨਿਕਲਣ ਲੱਗਿਆ ਤਾਂ ਜਿਹੜੀ ਉੱਥੇ ਭੀੜ ਆਈ ਹੋਈ ਸੀਗੀ ਉਹ ਸਾਰੀ ਉੱਧਰ ਨੂੰ ਭੱਜ ਲਈ, ਜਿਵੇਂ ਕਹਿ ਸਕਦੇ ਆ ਇਹਦੀ ਗੱਡੀ ਮਗਰ ਵੀ ਉਹਨਾਂ ਗੱਡੀ ਮਗਰ ਜਦੋਂ ਭੱਜ ਲਈ ਤੇ ਭੀੜ ਆ ਜਿਹੜੀ ਉਹ ਬੇਕਾਬੂ ਹੋ ਗਈ ਤੇ ਉੱਥੇ ਜਿਵੇਂ ਲੋਕ ਆ ਜਿਹੜੇ ਡਿੱਗ ਪਏ, ਬਸ ਉਹਨਾਂ ਦੇ ਉੱਤੇ ਹੋਰ ਲੋਕ ਆ ਜਿਹੜੇ ਡਿੱਗੀ ਗਏ ਤੇ ਬਸ ਉਸੇ ਕਾਰਨ ਕਰਕੇ ਇੱਕ ਸੌ ਵੀਹ ਜਾਣਿਆਂ ਤੋਂ ਉੱਤੇ ਆ ਜਿਹੜੇ ਉਹ ਬੰਦੇ ਮਰ ਗਏ ਤੇ ਹੋਰ ਕਈ ਕਈ ਗਿਣਤੀ ਦੇ ਵਿੱਚ ਆ ਜਿਹੜੇ ਉਹ ਲੋਕ ਜ਼ਖਮੀ ਹੋ ਗਏ। ਤੇ ਜਦੋਂ ਇਹ ਬਾਬਾ ਸਤਸੰਗ ਕਰਕੇ ਜਾਣ ਲੱਗਿਆ ਤੇ ਜਦੋਂ ਇਹ ਗੱਡੀ ਦੇ ਵਿੱਚ ਜਾਂ ਨਿਕਲਣ ਲੱਗਿਆ ਤਾਂ ਤੁਸੀਂ ਦੇਖ ਲਓ, ਇੱਕ ਪਾਸੇ ਇਹ ਬਾਬਾ ਕਹਿੰਦਾ ਵਾ ਵੀ ਮੇਰੇ ਭਗਤ ਜਿਹੜੇ ਮੇਰੇ ਭਗਤ ਆ, ਤੇ ਇੱਕ ਪਾਸੇ ਜਦੋਂ ਇਹਦੇ ਕੋਲ ਨੂੰ ਜਾਂਦੇ ਸੀਗੇ ਲੋਕ ਤੇ ਇਹਦੀ ਗੱਡੀ ਦੀ ਮਿੱਟੀ ਮਿੱਟੀ ਨੂੰ ਮਤਲਬ ਉਹਨਾਂ ਦਾ ਕੀ ਸੀਗਾ, ਕੋਲ ਨੂੰ ਤਾਂ ਜਾਂਦੇ ਸੀ ਵੀ ਇਹਦੀ ਗੱਡੀ ਦੀ ਜਿਹੜੀ ਗੱਡੀ ਦੀ ਧੂੜ ਸੀਗੀ, ਮਿੱਟੀ ਜਿੱਥੋਂ ਦੀ ਟਾਇਰ ਲੰਘਦੇ ਸੀਗੇ, ਵੀ ਉਹ ਮਿੱਟੀ ਇਹਨਾਂ ਨੇ ਚੱਕ ਕੇ ਆਪਦੇ ਮੱਥੇ ਨੂੰ ਲਾਉਣੀ ਸੀਗੀ। ਤਾਂ ਜਿਹੜੀ ਬਾਬੇ ਦੇ ਨਾਲ ਸਿਕਿਉਰਿਟੀ ਸੀਗੀ ਉਹ ਬਸ ਉਹਨਾਂ ਨੇ ਉਹਨਾਂ ਨੇ ਡੰਡਾ ਚਲਾਤਾ ਉੱਥੇ ਵੀ ਭੀੜ ਨੂੰ ਪਰੇ ਕਰਨ ਲੱਗ ਗਏ ਤੇ ਉੱਥੋਂ ਬਸ ਆ ਭੀੜ ਡਿੱਗਦੀ ਗਏ, ਜਿਵੇਂ ਬੇਕਾਬੂ ਹੋ ਗਈ, ਜਿਹੜੀ ਪਹਿਲਾਂ ਡਿੱਗ ਪਏ ਤੇ ਬਸ ਉਹ ਡਿੱਗ ਪਏ, ਉਹਦੇ ਉੱਤੇ ਹੋਰ ਲੋਕ ਡਿੱਗੀ ਗਏ। ਤੇ ਇਹਦੇ ਕਈ ਕਾਰਨ ਆ ਬਈ, ਇੱਕ ਵੀ ਇੰਨੀ ਭਗਦੜ ਮੱਚਣ ਦੇ ਪਹਿਲਾ ਕਾਰਨ ਤਾਂ ਕੀ ਸੀਗਾ ਵੀ ਜਿਹੜਾ ਉੱਥੇ ਟੈਂਟ ਲੱਗਿਆ ਸੀਗਾ ਉਹਦਾ ਜਿਵੇਂ ਬਾਹਰ ਨਿਕਲਣ ਨੂੰ ਇੱਕ ਹੀ ਰਾਹ ਬਣਾਇਆ ਹੋਇਆ ਸੀਗਾ ਵੀ ਆਮ ਆ ਜਿਵੇਂ ਜਿਹੜੇ ਐਕਸਪਰਟ ਬੰਦੇ ਆ ਵੀ ਇਸ ਕੰਮ ਦੇ, ਜਿਵੇਂ ਜਿਵੇਂ ਕਹਿ ਸਕਦੇ ਆ ਜਿਹੜੀ ਸੇਫਟੀ ਟੀਮ ਹੁੰਦੀ ਆ ਉਹਦਾ ਕਹਿਣਾ ਹੁੰਦਾ ਵਾ ਜਦੋਂ ਆਏ ਕਿਤੇ ਵੀ ਟੈਂਟ ਲੱਗਦਾ ਵਾ ਤਾਂ ਉਹਦੇ ਅੱਠ ਨੌ ਆ ਜਿਹੜੇ ਨਿਕਲ ਬਾਹਰ ਨਿਕਲਣ ਨੂੰ ਰਾਹ ਹੋਣੇ ਚਾਹੀਦੇ ਆ, ਉੱਥੇ ਇੱਕ ਹੀ ਰਾਹ ਸੀਗਾ ਨਿਕਲਣ ਨੂੰ। ਤੇ ਦੂਜੀ ਗੱਲ ਇਹ ਸੀਗੀ ਜਿੱਥੇ ਇਹ ਪ੍ਰੋਗਰਾਮ ਹੋ ਰਿਹਾ ਸੀਗਾ ਵੀ ਉੱਥੇ ਕਹਿ ਸਕਦੇ ਆ ਮਿੱਟੀ ਬਹੁਤ ਹੀ ਤਿਲਕਣੀ ਮਿੱਟੀ ਸੀਗੀ, ਜਾਂ ਤਾਂ ਕਹਿ ਸਕਦੇ ਆ ਮੀਂਹ ਪਿਆ ਹੋ ਸਕਦਾ ਵਾ ਤਾਂ ਕਰਕੇ ਮਿੱਟੀ ਤਿਲਕਣੀ ਸੀਗੀ ਵੀ ਪਾਣੀ ਸੀਗਾ, ਉਹਨਾਂ ਲੋਕ ਆ ਜਿਹੜੇ ਉਹ ਤਿਲਕ ਕੇ ਡਿੱਗੀ ਗਏ। ਤੇ ਦੂ ਤੀਜੀ ਗਲਤੀ ਇਹ ਸੀਗੀ ਵੀ ਪੁਲਿਸ ਨੇ ਉੱਥੇ ਕੋਈ ਇੰਨਾ ਇੰਤਜ਼ਾਮ ਨਹੀਂ ਕੀਤਾ ਹੈਗਾ ਬਈ ਜੇ ਹੁਣ ਅੱਸੀ ਹਜ਼ਾਰ ਬੰਦਾ ਵੀ ਇਹਨਾਂ ਨੇ ਕਿਹਾ ਸੀਗਾ, ਅੱਸੀ ਹਜ਼ਾਰ ਬੰਦਾ ਵੀ ਥੋੜ੍ਹਾ ਨਹੀਂ ਹੁੰਦਾ ਹੈਗਾ, ਵੀ ਉੱਥੇ ਪੁਲਿਸ ਦੀ ਕੋਈ ਇੰਨੀ ਕੋਈ ਪੁਲਿਸ ਦੇ ਇੰਤਜ਼ਾਮ ਨਹੀਂ ਕੀਤਾ ਸੀਗਾ। ਤੇ ਚੌਥੀ ਜਿਹੜੀ ਗਲਤੀ ਇਹ ਸੀਗੀ ਬਈ ਉੱਥੇ ਉੱਥੇ ਜਿਹੜਾ ਕੋਲੇ ਸਰਕਾਰੀ ਹੋਸਪਿਟਲ ਸੀਗਾ, ਜਿਵੇਂ ਐਡਾ ਵੱਡਾ ਪ੍ਰੋਗਰਾਮ ਹੋ ਰਿਹਾ ਸੀਗਾ ਵੀ ਉੱਥੇ ਸਰਕਾਰੀ ਜਿਹੜਾ ਨੇੜਲਾ ਸਰਕਾਰੀ ਹੋਸਪਿਟਲ ਸੀਗਾ ਉਸ ਟਾਈਮ ਉੱਥੇ ਐਮਰਜੈਂਸੀ 'ਚ ਸਿਰਫ ਇੱਕ ਹੀ ਡਾਕਟਰ ਸੀਗਾ, ਤਿੰਨ ਚਾਰ ਡਾਕਟਰ ਤਾਂ ਹੋਣੇ ਚਾਹੀਦੇ ਸੀਗੇ ਵੀ ਜੇ ਕੋਈ ਕੱਲ੍ਹ ਨੂੰ ਕੋਈ ਇੱਥੇ ਘਟਨਾ ਹੋ ਜਾਂਦੀ ਆ ਤੇ ਬਈ ਉਹ ਉਹਨੇ ਉਹ 'ਚ ਉਹਨਾਂ ਨਜਿੱਠਣ ਲਈ ਤਿੰਨ ਚਾਰ ਡਾਕਟਰ ਤਾਂ ਚਾਹੀਦੇ ਹੀ ਸੀਗੇ। ਤੇ ਇਹ ਤਿੰਨ ਚਾਰ ਗਲਤੀਆਂ ਹੋਈਆਂ, ਉਹ ਉਹੀ ਉਸ ਉਸ ਘਟਨਾ ਦਾ ਕਾਰਨ ਬਣਿਆ ਤੇ ਜਿਹੜੇ ਇੰਨੇ ਲੋਕਾਂ ਦੀ ਜਾਨ ਚਲੀ ਗਈ। ਤੇ ਆਪਾਂ ਹੁਣ ਆ ਭੋਲੇ ਬਾਬਾ ਦੀ ਗੱਲ ਕਰਦੇ ਆਂ ਵੀ ਇਹ ਅਸਲ 'ਚ ਹੈ ਕੌਣ ਸੀਗਾ। ਇਹ ਭੋਲੇ ਬਾਬਾ ਸੀਗਾ, ਇਹਦਾ ਯੂਪੀ ਦੇ ਵਿੱਚ ਹੀ ਜਨਮ ਹੋਇਆ ਸੀਗਾ ਤੇ ਯੂਪੀ ਦੇ ਵਿੱਚ ਜਨਮ ਹੋਣ ਤੋਂ ਬਾਅਦ 'ਚ ਇਹ ਉੱਥੇ ਹੀ ਇਹਨੇ ਪੜ੍ਹਾਈ ਕੀਤੀ ਸੀਗੀ। ਪੜ੍ਹਾਈ ਕਰਨ ਤੋਂ ਬਾਅਦ 'ਚ ਤੇ ਫਿਰ ਇਹ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਸੀਗਾ ਤੇ ਪੁਲਿਸ ਦੇ ਵਿੱਚ ਜਦੋਂ ਭਰਤੀ ਹੋ ਗਿਆ, ਜਿਵੇਂ ਕਹਿ ਸਕਦੇ ਹਾਂ ਏ ਐਸ ਆਈ ਬਣ ਗਿਆ ਸੀਗਾ ਤੇ ਪੁਲਿਸ ਦੀ ਨੌਕਰੀ ਕਰਦਾ ਰਿਹਾ। ਤੇ ਜਦੋਂ ਕਰਦਾ ਰਿਹਾ ਐਂ ਕਰਕੇ ਇਹਦੀ ਆਗਰੇ ਆ ਜਿਹੜੀ ਉਹ ਬਦਲੀ ਹੋ ਗਈ ਸੀਗੀ, ਪੋਸਟਿੰਗ ਹੋ ਗਈ ਸੀਗੀ। ਤੇ ਜਦੋਂ ਇਹਦੀ ਆਗਰੇ ਪੋਸਟਿੰਗ ਹੋ ਗਈ ਸੀਗੀ ਤੇ ਫਿਰ ਉਹ ਉਸ ਟਾਈਮ ਹੀ ਇਹਦੇ ਤੇ ਇੱਕ ਇਲਜ਼ਾਮ ਲੱਗ ਗਿਆ ਸੀਗਾ, ਰੇਪ ਦਾ ਇਲਜ਼ਾਮ ਲੱਗ ਗਿਆ ਸੀਗਾ ਤੇ ਹੋਰ ਕਈ ਤਿੰਨ ਚਾਰ ਇਲਜ਼ਾਮ ਲੱਗ ਗਏ ਸੀਗੇ, ਜਿਵੇਂ ਪ੍ਰਾਪਰਟੀ ਨੱਪਣ ਦੇ ਇਲਜ਼ਾਮ ਲੱਗ ਗਏ ਸੀਗੇ ਤੇ ਐਂ ਕਿਸੇ ਨਾਲ ਮਾਰ ਕੁੱਟ ਕਰਨ ਦੇ ਇਲਜ਼ਾਮ ਲੱਗ ਗਏ ਸੀਗੇ। ਤੇ ਜਦੋਂ ਇਹ 'ਤੇ ਐਂ ਇਲਜ਼ਾਮ ਲੱਗ ਗਏ ਸੀਗੇ ਤੇ ਇਹਨੂੰ ਗ- ਗ੍ਰਿਫਤਾਰ ਕਰ ਲਿਆ ਸੀਗਾ ਤੇ ਗ੍ਰਿਫਤਾਰ ਕਰਕੇ ਤੇ ਨੌਕਰੀ ਤੋਂ ਇਹਨੂੰ ਸਸਪੈਂਡ ਕਰਤਾ ਸੀਗਾ। ਤੇ ਬਾਅਦ 'ਚੋਂ ਜਦੋਂ ਕਿ ਕੇਸ ਆ ਜਿਹੜਾ ਕੋਰਟ 'ਚ ਪਹੁੰਚਿਆ ਤੇ ਉੱਥੇ ਉੱਥੇ ਇਹਨੂੰ ਇਹਦੀ ਜਦੋਂ ਜ਼ਮਾਨਤ ਹੋਈ, ਜ਼ਮਾਨਤ ਹੋਣ ਤੋਂ ਬਾਅਦ 'ਚੋਂ ਫਿਰ ਇਹਨੇ ਸੋਚਿਆ ਵੀ ਕੋਈ ਇਹੋ ਜਿਹਾ ਕੰਮ ਕੀਤਾ ਜਾਵੇ ਵੀ ਜਿਹਨਾਂ ਆਪਾਂ ਛੇਤੀ ਤਰੱਕੀ ਕਰ ਸਕੀਏ, ਵੀ ਪੁਲਿਸ ਦੀ ਨੌਕਰੀ ਤਾਂ ਹੁਣ ਬਹੁਤ ਹੋ ਗਈ, ਵੀ ਇਹਦੇ 'ਚ ਆਪਣਾ ਕੁਛ ਬਣ ਨਹੀਂ ਰਿਹਾ ਇੱਡਾ। ਤਾਂ ਫਿਰ ਜਦੋਂ ਇਹਨੇ ਸੋਚਿਆ, ਜਿਵੇਂ ਆਗਰੇ ਜਿੱਥੇ ਇਹਦੀ ਨੌਕਰੀ ਕਰਦਾ ਸੀਗਾ, ਜਿੱਥੇ ਇਹਦੀ ਨੌਕਰੀ ਕਰਦਾ ਸੀ, ਉੱਥੇ ਜਿਵੇਂ ਇਹਦਾ ਇੱਕ ਛੋਟਾ ਜਿਹਾ ਘਰ ਸੀਗਾ ਤੇ ਛੋਟੇ ਜਿਹੇ ਘਰ 'ਚ ਇਹਨੇ ਸੋਚਿਆ ਵੀ ਕਿਉਂ ਨਾ ਆਪਾਂ ਬਾਬਾ ਹੀ ਬਣਿਆ ਜਾਵੇ, ਵੀ ਇਹ ਕੰਮ ਵਧੀਆ ਵਾ ਤੇ ਇਹ 'ਚ ਇਹ 'ਚ ਜਿਵੇਂ ਕਹਿ ਸਕਦੇ ਹਾਂ ਤਰੱਕੀ ਵੀ ਬਹੁਤ ਆ। ਤਾਂ ਉੱਥੇ ਜਿਵੇਂ ਵੀ ਬਾਬੇ, ਫੇਰ ਇਹਨੇ ਸੋਚਿਆ ਵੀ ਬਾਬੇ ਤਾਂ ਹੋਰ ਵੀ ਬਥੇਰੇ ਆ, ਵੀ ਆਪਾਂ ਕਿਵੇਂ ਕੋਈ ਸਾਰਿਆਂ ਨਾਲੋਂ ਅਲੱਗ ਬਣਿਆ ਜਾਵੇ ਵੀ ਜਿਹੜਾ ਆਪਣਾ ਕੰਮ ਆ ਜਿਹੜਾ ਉਹ ਬਹੁਤ ਛੇਤੀ ਚੱਲੇ। ਤਾਂ ਫੇਰ ਇਹਨੇ ਸੋਚਿਆ ਵੀ ਬਾਬੇ ਆ ਜਿਵੇਂ ਹੋਰ ਹੈਗੇ ਆ ਵੀ ਉਹ ਜਿਵੇਂ ਸਿੰਪਲ ਕੱਪੜੇ ਪਾ ਪਾ ਕੇ ਰੱਖਦੇ ਆ, ਵੀ ਕਿਉਂ ਨਾ ਆਪਾਂ ਜਿਵੇਂ ਸੂਟ ਬੂਟ, ਇਹ ਚਿੱਟੇ ਚਿੱਟਾ ਸੂਟ ਪਾ ਕੇ ਰੱਖਦਾ ਸੀਗਾ ਤੇ ਨਾਲ ਟਾਈ ਵੀ ਲਾਉਂਦਾ ਸੀਗਾ। ਤੇ ਫਿਰ ਇਹਨੇ ਕਿਹਾ ਵੀ ਆਏਂ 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 ਆਪਣਾ ਧੰਦਾ ਸ਼ੁਰੂ ਕੀਤਾ ਜਾਵੇ। ਤੇ ਫਿਰ ਚਿੱਟਾ ਸੂਟ ਪਾ ਕੇ ਤੇ ਨਾਲ ਟਾਈ ਲਾ ਕੇ ਤੇ ਜਿਹੜਾ ਇਹਦਾ ਘਰ ਸੀਗਾ ਆਗਰੇ ਦੇ ਵਿੱਚ ਛੋਟਾ ਜਿਹਾ, ਤੇ ਉੱਥੇ ਜਿਵੇਂ ਇਹ ਬਹਿ ਗਿਆ ਬਾਬਾ ਬਣ ਕੇ। ਤੇ ਫਿਰ ਇਹਨੇ ਸੋਚਿਆ ਵੀ ਕਿਉਂ ਕੋਈ ਇਹੋ ਜਿਹਾ ਪ੍ਰਸ਼ਾਦ ਦਿੱਤਾ ਜਾਵੇ ਵੀ ਜਿਹੜਾ ਲੋਕਾਂ ਨੂੰ ਖਿੱਚੇ। ਤਾਂ ਫਿਰ ਇਹਨੇ ਸੋਚਿਆ ਵੀ ਇੱਕ ਉੱਥੇ ਨਲਕਾ ਸੀਗਾ, ਵੀ ਇਹਨੇ ਕਿਹਾ ਵੀ ਮੇਰਾ ਮੇਰਾ ਪ੍ਰਸ਼ਾਦ ਇਹੀ ਆ ਵੀ ਜਿਹੜਾ ਨਲਕੇ ਦਾ ਪਾਣੀ ਪੀਊਗਾ ਵੀ ਉਹਦੇ ਸਾਰੇ ਦੁੱਖ ਦੂਰ ਹੋਣਗੇ।
ਤੇ ਫਿਰ ਇਹਦਾ ਹੌਲੀ ਹੌਲੀ ਆ ਜਿਵੇਂ ਕੰਮ ਚੱਲ ਪਿਆ, ਤੇ ਜਿਵੇਂ ਇਹਦੇ ਕੋਲੇ ਕੋਈ ਬੰਦੇ ਆਉਂਦੇ ਸੀਗੇ ਤੇ ਉਹਨਾਂ ਜਿਵੇਂ ਹੁਣ ਹਜ਼ਾਰ ਬੰਦਾ, ਕੋਈ ਦਸ ਬੰਦੇ ਆਏ, ਕੁਦਰਤੀ ਕੀ ਹੁੰਦਾ ਵਾ, ਦਸ ਬੰਦੇ ਆਏ, ਉਹਨਾਂ ਚੋਂ ਜੇ ਪੰਜਾਂ ਬੰਦਿਆਂ ਦਾ ਊਈਂ ਕੁਦਰਤੀ ਕੰਮ ਬਣ ਗਿਆ ਤਾਂ ਉਹਨਾਂ ਦੇ ਮਨ 'ਚ ਆਈਂ ਹੁੰਦਾ ਵਾ ਵੀ ਇਹ ਬਾਬੇ ਦੀ ਕਿਰਪਾ ਨਾਲ ਹੀ ਮੇਰਾ ਕੰਮ ਬਣ ਗਿਆ। ਤੇ ਆਈਂ ਫਿਰ ਇਹਦੇ ਜਿਹੜੇ ਭਗਤਾਂ ਦੀ ਗਿਣਤੀ ਸੀਗੀ, ਸ਼ਰਧਾਲੂਆਂ ਦੀ ਗਿਣਤੀ, ਉਹ ਦਿਨੋਂ ਦਿਨ ਵੱਧਦੀ ਗਈ। ਤਾਂ ਉੱਥੇ ਛੋਟੇ ਜਿਹੇ ਘਰ 'ਚ ਤੇ ਫਿਰ ਇੰਨੀ ਇਹਦੇ ਇਹਦੀ ਗਿਣਤੀ ਹੋ ਗਈ ਸੀਗੀ ਵੀ ਉੱਥੇ ਜਿਵੇਂ ਧੱਕਾ ਹੀ ਪੈਣ ਲੱਗ ਗਿਆ ਸੀਗਾ, ਜਿਹੜੇ ਆਂਢੀ ਗੁਆਂਢੀ ਸੀਗੇ ਉਹ ਵੀ ਔਖੇ ਹੋ ਗਏ ਸੀਗੇ ਰਸ਼ ਤੋਂ। ਤਾਂ ਫਿਰ ਇਹਨੇ ਸੋਚਿਆ ਵੀ ਕੋਈ ਵੱਡੀ ਜਗ੍ਹਾ ਤੇ ਆਪਾਂ ਆਪਦੀ ਜਗ੍ਹਾ ਬਣਾਈ ਜਾਵੇ। ਤਾਂ ਫਿਰ ਉੱਥੋਂ ਇਹ ਬੰਦ ਕਰਕੇ ਜਿਵੇਂ ਆਪਦੇ ਪਿੰਡ ਆ ਗਿਆ। ਪਿੰਡ ਇਹਦੇ ਕੋਲੇ ਜ਼ਮੀਨ ਸੀਗੀ, ਉੱਥੇ ਇਹਨੇ ਵੱਡਾ ਆਸ਼ਰਮ ਬਣਾ ਕੇ ਆਪਦਾ ਕੰਮ ਸ਼ੁਰੂ ਕਰਤਾ। ਤੇ ਜਿਵੇਂ ਪਹਿਲੋਂ ਜਦੋਂ ਆਗਰੇ ਵੀ ਸੀਗਾ, ਉਦੋਂ ਵੀ ਹਫ਼ਤੇ 'ਚ ਇਹ ਜਿਵੇਂ ਮੰਗਲਵਾਰ ਤੇ ਸ਼ਨੀਵਾਰ ਦੋ ਦਿਨ ਲੋਕਾਂ ਨੂੰ ਮਿਲਦਾ ਹੁੰਦਾ ਸੀਗਾ, ਤੇ ਹੁਣ ਵੀ ਇਹ ਐਂ ਹਫ਼ਤੇ ਦੇ ਵਿੱਚ ਦੋ ਦਿਨ ਮਿਲਦਾ ਹੁੰਦਾ ਸੀਗਾ। ਤੇ ਫਿਰ ਐਂ ਇਹ ਅੱਡ ਅੱਡ ਏਰੀਏ ਦੇ ਵਿੱਚ ਜਿੱਥੇ ਇਹਦੇ ਸ਼ਰਧਾਲੂਆਂ ਦੀ ਗਿਣਤੀ ਜ਼ਿਆਦਾ ਸੀਗੀ, ਉੱਥੇ ਇਹ ਐਂ ਸਤਸੰਗ ਕਰਦਾ ਹੁੰਦਾ ਸੀਗਾ। ਉਹਨਾਂ ਸਤਸੰਗਾਂ ਦੇ ਵਿੱਚੋਂ ਹੀ ਜਿਹੜਾ ਦੋ ਤਰੀਕ ਨੂੰ ਇਹਨੇ ਯੂਪੀ ਦੇ ਹਾਥਰਸ ਦੇ ਵਿੱਚ ਸਤਸੰਗ ਕੀਤਾ ਵਾ, ਉਹ ਵੀ ਇੱਕ ਹੀ ਸੀਗਾ। ਵੀ ਦੇਖ ਲਓ ਤੁਸੀਂ, ਢਾਈ ਲੱਖ ਦੇ ਗਿਣਤੀ ਦੇ ਵਿੱਚ ਆ ਜਿਹੜੇ ਉੱਥੇ ਇਹਦੇ ਸ਼ਰਧਾਲੂ ਪਹੁੰਚ ਗਏ ਸੀਗੇ। ਤੇ ਜ਼ਿਆਦਾਤਰ ਇਹਦੇ ਸ਼ਰਧਾਲੂ ਜਿਵੇਂ ਗਰੀਬ ਗਰੀਬ ਲੋਕ ਹੀ ਸੀਗੇ। ਉਹਦੇ ਵਿੱਚ ਜਿਵੇਂ ਕਹਿ ਸਕਦੇ ਹਾਂ ਆਪਾਂ ਉਹਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜ਼ਿਆਦੇ ਜ਼ਿਆਦੇ ਬੀਬੀਆਂ, ਗਰੀਬ ਬੀਬੀਆਂ ਹੀ ਇਹਦੀਆਂ ਸ਼ਰਧਾਲੂ ਸੀਗੀਆਂ। ਤੇ ਉੱਦਣ ਵੀ ਜਿਵੇਂ ਗਰੀਬ ਬੀਬੀਆਂ ਤੇ ਨਾਲ ਆਪਦੇ ਛੋਟੇ ਜਵਾਕ ਲੈ ਕੇ ਆਈਆਂ ਹੋਈਆਂ ਸੀਗੀਆਂ ਇਹਦੇ ਸਤਸੰਗ ਦੇ ਵਿੱਚ। ਵੀ ਦੇਖ ਲਓ, ਆਪਣੇ ਦੇਸ਼ ਦੀ ਇਹੀ ਬਦਕਿਸਮਤੀ ਰਹੀ ਆ ਵੀ ਆਪਾਂ ਜਿਵੇਂ ਕਹਿ ਸਕਦੇ ਹਾਂ, ਇਕੱਲਾ ਇਹ ਨਹੀਂ, ਹੋਰ ਵੀ ਬਥੇਰੇ ਪਿਛਲੇ ਟਾਈਮ ਦੇ ਵਿੱਚ ਬਾਬੇ ਆਏ ਸੀਗੇ ਮਾਰਕੀਟ ਦੇ ਵਿੱਚ, ਵੀ ਉਹਨਾਂ ਦਾ ਸਿਰਫ ਇੱਕ ਹੀ ਏਮ ਹੁੰਦਾ ਵਾ ਵੀ ਲੋਕਾਂ ਤੋਂ ਪੈਸੇ ਇਕੱਠੇ ਕਰੋ ਤੇ ਆਪਦੀ ਪ੍ਰਾਪਰਟੀ ਬਣਾਓ। ਪੈਸੇ ਵੀ ਇਹ ਜਿਵੇਂ ਇਕੱਲੇ ਲੱਖਾਂ ਕਰੋੜਾਂ ਦੇ ਉੱਤੇ ਨਹੀਂ ਰੁਕਦੇ ਹੈਗੇ, ਤੇ ਜਿਵੇਂ ਵੱਡੇ ਵੱਡੇ ਅਰਬਪਤੀ ਅਰਬ ਅਰਬਾਂ ਦੇ ਹਿਸਾਬ ਨਾਲ ਹੀ ਇਹ ਪੈਸਾ ਇਕੱਠਾ ਕਰਦੇ ਆ। ਤੇ ਜਦੋਂ ਇਹਨਾਂ ਦੇ ਮਗਰ ਸ਼ਰਧਾਲੂਆਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਆ ਤੇ ਫਿਰ ਇਹਨਾਂ ਕੋਲੇ ਲੀਡਰ ਵੀ ਆਉਂਦੇ ਆ ਵੋਟਾਂ ਲਈ। ਤੇ ਜਦੋਂ ਲੀਡਰ ਆਉਂਦੇ ਆ, ਫਿਰ ਆਮ ਬੰਦੇ ਵੀ ਸੋਚਦੇ ਆ ਵੀ ਐਡੇ ਐਡੇ ਜਿਹੜੇ ਲੀਡਰ ਆਉਂਦੇ ਆ, ਆਪਾਂ ਕਿਉਂ ਨਾ ਚੱਲੀਏ। ਐਂ ਕਰਕੇ ਆ ਦਿਨੋਂ ਦਿਨ ਬਈ ਇਹਨਾਂ ਦੀ ਗਿਣਤੀ ਵੱਧਦੀ ਜਾਂਦੀ ਆ ਤੇ ਫਿਰ ਇਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਆ। ਜਿਵੇਂ ਹੁਣ ਇਹ ਬਾਬਾ ਹੀ ਲਾ ਲਓ, ਇੱਕ ਪਾਸੇ ਤਾਂ ਕਹਿ ਰਿਹਾ ਸੀਗਾ ਵੀ ਮੇਰਾ ਰੱਬ ਨਾਲ ਸਿੱਧਾ ਲਿੰਕ ਆ ਤੇ ਵੀ ਮੈਂ ਲੋਕਾਂ ਦੇ ਦੁੱਖ ਤਕਲੀਫ ਆ ਦੂਰ ਕਰ ਰਿਹਾ ਵਾਂ।
ਤੇ ਜੇ ਰੱਬ ਨਾਲ ਹੀ ਸਿੱਧਾ ਲਿੰਕ ਸੀਗਾ ਤੇ ਆਪਦੇ ਸ਼ਰਧਾਲੂਆਂ, ਜਦੋਂ ਇਹਦੇ ਸ਼ਰਧਾਲੂ ਇਹਦੇ ਕੋਲ ਨੂੰ ਜਾਂਦੇ ਸੀਗੇ, ਉਹਨਾਂ ਤੋਂ ਹੀ ਇਹ ਦੂਰ ਭੱਜ ਰਿਹਾ ਸੀਗਾ। ਤੇ ਇਹਦੇ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਜਾਂ ਜਿਹੜੀ ਇਹਦੀ ਸਿਕਿਉਰਿਟੀ ਸੀ, ਉਹੀ ਉਹਨਾਂ ਤੇ ਡੰਡੇ ਮਾਰ ਰਹੀ ਸੀ, ਉਹਨਾਂ ਨੂੰ ਦੂਰ ਭਜਾ ਰਿਹਾ ਸੀਗਾ। ਤੇ ਫਿਰ ਇਹ ਜਦੋਂ ਇੰਨੇ ਲੋਕ ਉੱਥੇ ਮਰਦੇ ਇਹਦੀਆਂ ਅੱਖਾਂ ਸਾਹਮਣੇ ਹੀ, ਇੰਨੀ ਭਗਦੜ ਮੱਚੀ, ਤੇ ਫਿਰ ਇਹ ਰੁਕਿਆ ਵੀ ਹੈ ਨਹੀਂ, ਦੇਖ ਲਓ। ਤੇ ਇਹ ਤਾਂ ਸਾਰੇ ਬਸ ਆਪਦਾ ਲੋਟ ਹੀ ਦੇਖਦੇ ਆ। ਜੇ ਕੋਈ ਵੀ ਹੋਵੇ, ਕਿਸੇ ਦੀ ਕੋਈ ਰੱਬ ਦੇ ਨਾਲ ਕੋਈ ਸਿੱਧੀ ਸੈਟਿੰਗ ਨਹੀਂ ਹੁੰਦੀ ਹੈਗੀ। ਹਰੇਕ ਹਰੇਕ ਬਸ ਇੱਥੇ ਆਪਦਾ ਹੀ ਲੋਟ ਦੇਖਦਾ ਵਾ ਤੇ ਪੈਸੇ ਇਕੱਠੇ ਕਰਨ ਦਾ ਸਾਧਨ ਬਣਾਉਂਦਾ ਵਾ। ਤਾਂ ਕਰਕੇ ਆ ਮੇਰੀ ਤਾਂ ਇਹੀ ਬੇਨਤੀ ਆ ਵੀ ਕਿਸੇ ਵੀ ਦੁਨਿਆਵੀ ਬੰਦੇ 'ਚ ਤਾਂ ਵਿਸ਼ਵਾਸ ਰੱਖਣਾ ਹੀ ਨਹੀਂ ਚਾਹੀਦਾ। ਵੀ ਅੱਗੇ ਪੁਰਾਣੇ ਟਾਈਮਾਂ 'ਚ ਹੁੰਦੇ ਸੀਗੇ ਪਹੁੰਚੇ ਹੋਏ ਸਾਧੂ ਸੰਤ, ਵੀ ਉਹਨਾਂ ਦੇ ਬੋਲ ਆ ਜਿਹੜੇ ਮੂੰਹ 'ਚੋਂ ਕੱਢਦੇ ਸੀਗੇ ਉਹ ਸੱਚੇ ਵੀ ਹੁੰਦੇ ਸੀਗੇ। ਅੱਜ ਦੀ ਡੇਟ 'ਚ ਤਾਂ ਜ਼ਿਆਦੇ ਆ ਜਿਹੜੇ ਉਹ ਦੁਨਿਆਵੀ ਬਾਬੇ ਹੀ ਆ, ਬਸ ਪੈਸਾ ਹੀ ਮੁੱਖ ਬਣਾਇਆ ਹੋਇਆ ਉਹਨਾਂ ਦਾ। ਤੇ ਬਸ ਇਹੀ ਸੀਗੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ।